ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਠੀਕ ਠਾਕ ਹੋਵੋਗੇ। ਮੈਂ ਤੁਹਾਡੀ ਆਪਣੀ Sukhjinder Toor. ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਤੇ। ਮੇਰਾ ਅੱਜ ਦਾ ਵਿਸ਼ਾ ਹੈ, ਦੱਸ ਤੂੰ ਕੀ ਪਿਆਰ ਵਿੱਚੋਂ ਖੱਟਿਆ। ਕਿਸੇ ਟਾਈਮ ਨਿਰਭਇਆ ਕਾਂਡ ਨੇ ਇੰਡੀਆ ਨੂੰ ਹਿਲਾ ਕੇ ਰੱਖ ਦਿੱਤਾ ਸੀ। ਇਸੇ ਤਰ੍ਹਾਂ ਪਿੰਡ ਸੁੱਖਣ ਵਾਲਾ ਕਾਂਡ ਨੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਅਤੇ ਪ੍ਰਵਾਸ ਕੱਟ ਰਹੇ ਪੰਜਾਬੀਆਂ ਨੂੰ ਵੀ ਹਿਲਾ ਕੇ ਰੱਖ ਦਿੱਤਾ। ਜਦੋਂ ਵੀ ਕੋਈ ਪੰਜਾਬ ਵਿੱਚ ਅਣਹੋਣੀ ਵਾਪਰਦੀ ਹੈ ਤਾਂ ਪ੍ਰਵਾਸ ਝੱਲ ਰਹੇ ਪ੍ਰਵਾਸੀ ਮੂੰਹ ਵਿੱਚ ਉਂਗਲਾਂ ਲੈਣ ਲਈ ਮਜਬੂਰ ਹੋ ਜਾਂਦੇ ਹਨ। ਕੋਈ ਸਮਾਂ ਹੁੰਦਾ ਸੀ, ਸੱਥ ਵਿੱਚ ਬੈਠੇ ਬਜ਼ੁਰਗਾਂ ਦੇ ਕਰਕੇ ਨੂੰਹਾਂ ਗੋਹਾ ਕੂੜਾ ਸੁੱਟਣ ਨਹੀਂ ਸੀ ਜਾਂਦੀਆਂ। ਉਹ ਅੱਗਾ ਪਿੱਛਾ ਕਰਕੇ ਰੋਜ਼ਮੱਰਾ ਦਾ ਕੰਮ ਕਰਦੀਆਂ ਸਨ। ਇਹ ਸੀ ਲੱਜਾ ਅਤੇ ਸ਼ਰਮ। ਪਰ ਅੱਜ ਦੀ ਨੂੰਹ ਰੁਪਿੰਦਰ ਕੌਰ ਨੇ ਸਾਰੀਆਂ ਹੀ ਹੱਦਾਂ ਪਾਰ ਕਰ ਦਿੱਤੀਆਂ। ਕਿਸ ਤਰ੍ਹਾਂ ਸ਼ਰੀਫ ਪਰਿਵਾਰ ਨੂੰ ਹਨੇਰੇ ਵਿੱਚ ਰੱਖ ਕੇ ਗੁਰਵਿੰਦਰ ਦਾ ਕਤਲ ਕੀਤਾ, ਸਹੁਰੇ ਪਰਿਵਾਰ ਵੱਲੋਂ ਦਿੱਤੀਆਂ ਹੋਈਆਂ ਸਹੂਲਤਾਂ ਨੂੰ ਅੱਖੋਂ ਪਰੋਖੇ ਕਰਕੇ ਕਿਸ ਤਰ੍ਹਾਂ ਇਕਲੌਤੇ ਪੁੱਤਰ ਨੂੰ ਸਦਾ ਦੀ ਨੀਂਦ ਸਵਾ ਦਿੱਤਾ। ਤਿੰਨ ਪਰਿਵਾਰਾਂ ਦੇ ਘਰ ਬਰਬਾਦ ਕਰ ਦਿੱਤੇ, ਇੱਕ ਸਿਰਫ ਪਿਆਰ ਨੂੰ ਪ੍ਰਵਾਨ ਚਾੜ੍ਹਨ ਵਾਸਤੇ, ਜਿਸ ਦੀ ਕਦੇ ਵੀ ਪੂਰਤੀ ਨਹੀਂ ਹੋਵੇਗੀ। ਪ੍ਰਵਾਸ ਪ੍ਰਤਿਗਿਆ ਜੈਨ ਮੈਡਮ SSP Faridkot, JS Goraya ਦੀ ਸਮੁੱਚੀ ਟੀਮ ਦਾ ਧੰਨਵਾਦ ਕਰਦਾ ਹੈ। ਜੇਕਰ ਪੰਜਾਬ ਪੁਲਿਸ ਇਸੇ ਤਰ੍ਹਾਂ ਕੰਮ ਕਰੇ ਤਾਂ ਪੰਜਾਬ ਵਿੱਚ ਕ੍ਰਾਈਮ ਵੀ ਘਟ ਸਕਦਾ ਹੈ ਅਤੇ ਪ੍ਰਵਾਸ ਵੀ। ਪ੍ਰਵਾਸ ਬਤੀਤ ਕਰ ਰਹੇ ਲੋਕ ਗੁਰਵਿੰਦਰ ਲਈ 2 ਮਿੰਟ ਦਾ ਮੌਨ ਰੱਖਦੇ ਹੋਏ ਉਸ ਨੂੰ ਸ਼ਰਧਾਂਜਲੀ ਭੇਟ ਕਰਦੇ ਹਨ। ਅੰਤ ਵਿੱਚ ਦੋ ਸਤਰਾਂ। ਨਹੀਂ ਬਖਸ਼ੇ ਜਾਣੇ ਤੇਰੇ ਕਸੂਰ ਕੁੜੇ, ਤਾਂਹੀਓ ਇਹ ਸਤਰਾਂ ਲਿਖੇ ਤੂਰ ਕੁੜੇ। ਤੁਹਾਡੀ ਆਪਣੀ Sukhjinder Toor. ਸਤਿ ਸ੍ਰੀ ਅਕਾਲ ਜੀ।
ਠੀਕ ਆ।